ਹੁਣ ਹਾਈ ਸਿਕਿਉਰਿਟੀ ਕੈਮਰੇ ਲਗਾ ਦਿੱਤੇ ਗਏ ਨੇ, ਆਈਪੀ ਕੈਮਰੇ ਜਿਨ੍ਹਾਂ ਨੂੰ ਕਹਿ ਲਈਏ, ਬਿਲਕੁਲ ਕੁਆਲਿਟੀ ਦੇ ਵਿੱਚ ਤਸਵੀਰ ਹਰ ਇੱਕ ਨਜ਼ਰ ਆਉਂਦੀ ਆ।
ਸੜਕ ਦੀ ਬੜੀ ਦਿੱਕਤ ਆਉਂਦੀ ਸੀ ਤੇ ਉਹਦਾ 1 ਕਰੋੜ 28 ਲੱਖ ਰੁਪਏ ਦਾ ਟੈਂਡਰ ਪੰਜਾਬ ਰੋਡਵੇਜ਼ ਵੱਲੋਂ ਲੱਗ ਚੁੱਕਾ ਗਿਆ, ਜਿਹੜਾ PWD ਦੇ ਅਧੀਨ ਇਹ ਕੰਮ ਹੋਏਗਾ। ਅਸੀਂ ਸਿਕਿਉਰਿਟੀ ਦੇ 14 ਤੋਂ 15 ਬੰਦੇ ਰੱਖੇ, ਡੇ ਨਾਈਟ ਸਿਕਿਉਰਿਟੀ ਚੱਲਦੀ ਹੈ।
ਤੇ ਜ਼ਰੂਰ ਪੁਲਿਸ ਦਾ ਵੀ ਕੰਮ ਕਿਤੇ ਨਾ ਕਿਤੇ ਘਟਿਆ ਹੋਏਗਾ, ਕ੍ਰਾਈਮ ਰੇਟ ਘਟਣ।
ਪਹਿਲਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੀ ਰਹਿੰਦੀ ਸੀ, ਉਹਨਾਂ ਨੂੰ ਘਾਟਾ ਨਾ ਪੈਂਦਾ, ਅਸੀਂ ਲੋੜ ਪੈਣ 'ਤੇ ਹੀ ਬੁਲਾਉਂਦੇ ਹਾਂ।
ਤੇ ਜੇਕਰ ਸਾਫ਼ ਸਫਾਈ ਹੋਏਗੀ, ਤੁਹਾਨੂੰ ਲੱਗਦਾ ਲੋਕ ਜ਼ਿਆਦਾ ਆਉਣਗੇ, ਇਨਕਮ ਸੋਰਸ ਵਧੇਗਾ?
ਤੇ ਰਾਤ ਨੂੰ ਲੋਕੀ ਆਇਆ ਕਰੇਂਗੇ ਤੇ bus stand the income of source, ਲੋਕਾਂ ਦੀ ਜੋ ਅੰਦਰ ਬੰਦੇ ਹੈਗੇ ਉਹਨਾਂ ਦੀ ਇਨਕਮ ਵਧੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਜੇਕਰ ਗੱਲ ਕਰਾਂ ਤਾਂ ਅੰਮ੍ਰਿਤਸਰ ਗੁਰੂ ਨਗਰੀ ਦੇ ਬੱਸ ਸਟੈਂਡ ਨੂੰ ਲੈ ਕੇ ਕਈ ਸੁਧਾਰ ਹੋਣ ਜਾ ਰਹੇ ਨੇ। ਸੁਧਾਰ ਹੋਣ ਤੋਂ ਪਹਿਲਾਂ ਕਮੀਆਂ ਦੱਸ ਦਿੰਦੇ ਹਾਂ, ਜਿੱਥੇ ਕ੍ਰਾਈਮ ਰੇਟ ਕਾਫੀ ਜ਼ਿਆਦਾ ਸੀਗਾ, ਕਈ ਚੋਰੀਆਂ ਹੁੰਦੀਆਂ ਸੀਗੀਆਂ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਸੜਕਾਂ ਟੁੱਟੀਆਂ ਹੋਈਆਂ ਸਨ, ਜਿਸ ਕਰਕੇ ਬੱਸਾਂ ਦਾ ਪਲਟਣ ਦਾ ਡਰ ਹੁੰਦਾ ਸੀ, ਕਿਉਂਕਿ ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਬਰਸਾਤ ਹੁੰਦੀ ਹੈ ਤਾਂ ਵੱਡੇ ਵੱਡੇ ਟੋਏ, ਉਸ ਦੇ ਵਿੱਚ ਪਾਣੀ ਭਰ ਜਾਣਾ, ਜਿਸ ਤੋਂ ਬਾਅਦ ਲੋਕਾਂ ਨੂੰ ਲੰਘਣ ਦੇ ਵਿੱਚ ਵੀ ਦਿੱਕਤ ਆਉਂਦੀ ਸੀਗੀ। ਪਰ ਹੁਣ JCC engineer private limited company ਵੱਲੋਂ ਇਹ ਟੈਂਡਰ ਜਿਹੜਾ ਹੁਣ ਪਾਸ ਕੀਤਾ ਗਿਆ, 1 ਕਰੋੜ 28 ਲੱਖ ਦਾ ਇਹ ਟੈਂਡਰ ਪਾਸ ਹੋਇਆ, ਜਿਸ ਦੇ ਅਧੀਨ ਇਹ ਸੜਕ ਜਿਹੜੀ ਆ ਉਹ ਬਣਨ ਜਾ ਰਹੀ ਆ। ਪੰਜਾਬ ਰੋਡਵੇਜ਼ ਦੀ ਇੱਕ ਵੱਡੀ ਦੇਣ ਲੋਕਾਂ ਨੂੰ ਮਿਲਣ ਜਾ ਰਹੀ ਹੈ। ਸੋ ਕਹਿ ਦਈਏ ਕਿ PWD ਵੱਲੋਂ ਇਹ ਟੈਂਡਰ ਪਾਸ ਹੋਇਆ ਹੈ ਅਤੇ JCC engineer private company, ਜੋ ਇਹ ਠੇਕੇਦਾਰ ਮੇਰੇ ਨਾਲ ਬੈਠੇ ਹੋਏ ਨੇ ਅਮਿਤ ਕਪੂਰ ਜੀ, ਇਹਨਾਂ ਦੇ ਅਧੀਨ ਸਾਰਾ ਕੰਮ ਹੋਣ ਜਾ ਰਿਹਾ। ਸੋ ਜਾਣਾਂਗੇ ਹੁਣ ਕੀ ਕੀ ਸੁਧਾਰ ਹੋਣਗੇ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਪਰ, ਕਿਸ ਤਰੀਕੇ ਨਾਲ ਕੰਮ ਕੀਤਾ ਜਾਵੇਗਾ ਅਤੇ ਪਹਿਲਾਂ ਕੀ ਸੀਗਾ ਤੇ ਹੁਣ ਕੀ ਫਰਕ ਹੋਣਗੇ। ਸੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ on air ਤੇ ਜੀ।
ਨਮਸਕਾਰ ਜੀ।
ਸਰ, ਕੀ ਕੀ ਸੁਧਾਰ ਕਰਨ ਜਾ ਰਹੇ ਹੋ? ਇਸ ਤੋਂ ਪਹਿਲਾਂ ਜੇਕਰ ਗੱਲ ਕਰਾਂ ਤਾਂ ਕਾਫੀ ਕ੍ਰਾਈਮ ਰੇਟ ਜ਼ਿਆਦਾ ਸੀਗਾ, ਚੋਰੀਆਂ ਹੁੰਦੀਆਂ ਸੀਗੀਆਂ, ਫਿਰ ਜਿਹੜੇ CCTV ਪੁਰਾਣੇ ਲੱਗੇ ਹੁੰਦੇ ਸੀਗੇ ਉਸ ਦੇ ਵਿੱਚ ਕੁਝ ਨਜ਼ਰ ਵੀ ਨਹੀਂ ਸੀ ਆਉਂਦਾ। ਜੇਕਰ ਕੋਈ ਚੋਰ ਵਿਖ ਵੀ ਜਾਂਦਾ ਸੀਗਾ ਤੇ ਪਤਾ ਨਹੀਂ ਸੀ ਲੱਗ ਪਾਉਂਦਾ ਕਿ ਕੌਣ ਆ। ਹੁਣ ਹਾਈ ਸਿਕਿਉਰਿਟੀ ਕੈਮਰੇ ਲਗਾ ਦਿੱਤੇ ਗਏ ਨੇ, ਆਈਪੀ ਕੈਮਰੇ ਜਿਨ੍ਹਾਂ ਨੂੰ ਕਹਿ ਲਈਏ, ਬਿਲਕੁਲ ਕੁਆਲਿਟੀ ਦੇ ਵਿੱਚ ਤਸਵੀਰ ਹਰ ਇੱਕ ਨਜ਼ਰ ਆਉਂਦੀ ਆ। ਫਿਰ ਕ੍ਰਾਈਮ ਰੇਟ ਤੇ ਵੀ ਕਾਫੀ ਫਰਕ ਪਿਆ ਆ। ਹੁਣ ਬੱਸਾਂ ਦੀ ਜਿਹੜੀ ਲਾਂਘਾ ਹੈਗਾ ਆ, ਸੜਕ ਜਿਹੜੀ ਹੈਗੀ ਆ, ਉਹਦਾ ਵੀ ਟੈਂਡਰ ਪਾਸ ਹੋ ਚੁੱਕਿਆ।
ਦੇਖੋ ਜੀ, ਆਪਾਂ 2 ਦਸੰਬਰ 2023 ਨੂੰ ਬੱਸ ਸਟੈਂਡ ਦਾ ਮੇਨਟੇਨੈਂਸ ਦਾ ਠੇਕਾ ਟੇਕ ਓਵਰ ਕੀਤਾ। ਇਸ ਤੋਂ ਪਹਿਲਾਂ ਇੱਥੇ ਇੰਨਾ ਕੁ ਬੁਰਾ ਹਾਲ ਹੈਗਾ ਸੀ ਕਿ ਕੋਈ CCTV camera ਜਿਹੜਾ ਦੋ ਚਾਰ ਲੱਗੇ ਵੀ ਹੋਏ ਸੀ, ਉਹ ਵੀ ਬੜਾ ਬੁਰਾ ਹਾਲ ਹੈਗਾ ਸੀ ਤੇ ਉਹ ਵੀ ਨਹੀਂ ਚੱਲਦੇ ਸੀ। ਅਸੀਂ 60 ਤੋਂ 70 CCTV ਕੈਮਰੇ ਲਵਾਏ, IP ਕੈਮਰੇ ਹੈਗੇ ਆ, ਠੀਕ ਹੈ, ਬੜੀ ਕਲੈਰਿਟੀ ਹੈਗੀ ਹੈ ਇਹਨਾਂ ਦੀ। ਲਾਈਟਾਂ ਦਾ ਬੜਾ ਬੁਰਾ ਹਾਲ ਸੀ, ਆਪਾਂ ਸਾਰੀ ਲਾਈਟਿੰਗ ਲਗਾਈ, ਠੀਕ ਹੈ ਜੀ।
ਸੜਕ ਦਾ ਜਿਹੜਾ ਸੜਕ ਦਾ ਹੈਗਾ, ਸੜਕ ਦਾ ਹੁਣ ਸੜਕ ਦੀ ਬੜੀ ਦਿੱਕਤ ਆਉਂਦੀ ਸੀ ਅਤੇ ਉਹਦਾ 1 ਕਰੋੜ 28 ਲੱਖ ਰੁਪਏ ਦਾ ਟੈਂਡਰ ਪੰਜਾਬ ਰੋਡਵੇਜ਼ ਵੱਲੋਂ ਲੱਗ ਚੁੱਕਾ ਗਿਆ, ਜਿਹੜਾ PWD ਦੇ ਅਧੀਨ ਇਹ ਕੰਮ ਹੋਏਗਾ। PWD ਇਹਨੂੰ ਕਰਾਏਗੀ। ਕਾਗਜ਼ੀ ਕਾਰਵਾਈ ਹੁੰਦੀ ਪਈ ਹੈ, ਬਸ ਕਾਗਜ਼ੀ ਕਾਰਵਾਈ ਰਹਿ ਗਈ ਹੈ। ਉਹ 20 ਤੋਂ 25 ਦਿਨ ਦਾ ਪ੍ਰੋਸੀਜਰ ਹੈਗਾ ਵਾ। 20 ਤੋਂ 25 ਦਿਨ ਦੇ ਅੰਦਰ ਅੰਦਰ ਇਹ ਟੈਂਡਰ ਕਾਲ ਹੋ ਜਾਏਗਾ, ਪਬਲਿਸ਼ ਹੋ ਜਾਏਗਾ ਅਤੇ ਉਦੋਂ ਤੱਕ ਬਰਸਾਤਾਂ ਵੀ ਖਤਮ ਹੋ ਜਾਣਗੀਆਂ ਅਤੇ ਇਹ ਬਣਨਾ ਸ਼ੁਰੂ ਹੋ ਜਾਏਗਾ।
2 ਦਸੰਬਰ 2023 ਤੋਂ ਤੁਸੀਂ ਇਸ ਜਗ੍ਹਾ ਤੇ ਜ਼ਿੰਮਾ ਲਿਆ ਆ, ਕੀ ਕੀ ਸੁਧਾਰ ਕੀਤੇ ਨੇ, ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ।
ਅਸੀਂ ਜੀ ਸਰਵਰ ਇੱਕ ਸਿਕਿਉਰਿਟੀ, ਅਸੀਂ ਸਿਕਿਉਰਿਟੀ ਦੇ 14 ਤੋਂ 15 ਬੰਦੇ ਰੱਖੇ, ਡੇ ਨਾਈਟ ਸਿਕਿਉਰਿਟੀ ਚੱਲਦੀ ਹੈ। ਸਰਵਰ ਰੂਮ ਹੈਗਾ ਵਾ ਇੱਕ, ਜਿਹੜਾ ਕੈਮਰਿਆਂ ਦਾ ਇੱਕ ਸਰਵਰ ਰੂਮ ਹੈ, ਉਹਨੂੰ ਬਕਾਇਦਾ ਉੱਥੇ ਮੁੰਡਾ ਬੈਠਾ ਹੈ ਵਾ, ਉਹ ਆਪਰੇਟ ਕਰ ਰਿਹਾ ਸਰਵਰ ਰੂਮ ਨੂੰ। ਹਰ ਕਿਸੇ ਉੱਪਰ ਨਿਗਰਾਨੀ ਰੱਖੀ ਜਾ ਰਹੀ ਹੈ, ਕਿਹੜਾ ਬੱਸ ਸਟੈਂਡ ਦੇ ਅੰਦਰ ਆ ਰਿਹਾ, ਕਿਹੜਾ ਜਾ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਚੋਰੀ ਬੜੀ ਹੁੰਦੀ ਸੀ ਇੱਥੇ। ਜੇ ਐਤਵਾਰ ਸ਼ਹੀਦਾਂ ਸਾਹਿਬ 'ਚ ਮੱਥਾ ਟੇਕਣ ਲੋਕੀ ਸੰਗਤ ਆਉਂਦੀ ਸੀ, ਉਹਨਾਂ ਦੇ ਪਰਸ ਮੋਬਾਈਲ ਚੋਰੀ ਹੋ ਜਾਂਦੇ ਸੀ। ਉਹਦੇ ਉੱਪਰ ਆਪਾਂ ਬੜਾ ਹੀ ਪਕੜ ਬਣਾਈ ਹੈ। ਅਸੀਂ ਚੋਰਾਂ ਨੂੰ ਫੜਿਆ, ਪੁਲਿਸ ਨੂੰ ਦਿੱਤਾ ਅਤੇ ਚੋਰੀ ਵੀ ਹੁਣ ਬਿਲਕੁਲ ਨਹੀਂ ਹੁੰਦੀ ਪਈ ਇੱਥੇ। ਇਹ ਚੀਜ਼ ਦਾ ਬੜਾ ਫਰਕ ਪਿਆ। ਤੇਲ ਗੱਡੀਆਂ 'ਚੋਂ ਬੜਾ ਕੱਢਿਆ ਜਾਂਦਾ ਸੀ, ਬੱਸਾਂ ਵਿੱਚੋਂ ਰਾਤ ਨੂੰ। ਸਿਕਿਉਰਿਟੀ ਰਾਤ ਨੂੰ ਫਿਰਦੀ ਹੈ ਅਤੇ ਇਹ ਵੀ ਚੀਜ਼ ਦਾ ਬੜਾ ਫਰਕ ਪਿਆ। ਹੁਣ ਕਿਸੇ ਵੀ ਦਾ ਵੀ ਤੇਲ ਨਹੀਂ ਕੱਢਿਆ ਜਾਂਦਾ। ਬੱਸਾਂ ਦੇ ਬੈਟਰੇ ਚੋਰੀ ਹੋ ਜਾਂਦੇ ਸੀ। ਅਸੀਂ ਤਾਂ ਵੱਧ ਤੋਂ ਵੱਧ ਆਪਣੇ ਸਿਕਿਉਰਿਟੀ ਵਾਲੇ ਮੁੰਡਿਆਂ ਨੂੰ ਕਿਹਾ ਹੋਇਆ ਕਿ ਉਹ ਸਾਰੀ ਰਾਤ ਜਾਗਦੇ ਰਹਿੰਦੇ ਆ ਅਤੇ ਵੱਧ ਤੋਂ ਵੱਧ ਕੰਮ ਕਰਦੇ ਆ ਕਿ ਜਿਹਦੇ ਨਾਲ ਸਿਕਿਉਰਿਟੀ ਰਵੇ, ਸਿਕਿਉਰਿਟੀ ਸਹੀ ਰਵੇ, ਹਰ ਚੀਜ਼ ਸਹੀ ਰਵੇ, ਇਹ ਚੀਜ਼ ਹੁੰਦੀ ਹੈ।
ਕਹਿ ਲਈਏ ਕਿ ਇਸ ਤੋਂ ਬਾਅਦ ਜ਼ਰੂਰ ਪੁਲਿਸ ਦਾ ਵੀ ਕੰਮ ਕਿਤੇ ਨਾ ਕਿਤੇ ਘਟਿਆ ਹੋਏਗਾ ਕ੍ਰਾਈਮ ਰੇਟ ਘਟਣ ਦੇ ਨਾਲ।
ਹਾਂਜੀ, ਪੁਲਿਸ ਦਾ ਕੰਮ ਬਹੁਤ ਘੱਟ ਗਿਆ ਕ੍ਰਾਈਮ ਰੇਟ ਘਟਣ ਦੇ ਨਾਲ। ਹੁਣ ਤਾਂ ਜਿਹੜੇ ਪੁਲਿਸ ਇੱਥੇ ਪਹਿਲਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੀ ਰਹਿੰਦੀ ਸੀ, ਉਹਨਾਂ ਨੂੰ ਘਾਟਾ ਨਾ ਪੈਂਦਾ। ਅਸੀਂ ਲੋੜ ਪੈਣ 'ਤੇ ਹੀ ਬੁਲਾਉਂਦੇ ਹਾਂ, ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ ਉਦੋਂ ਹੀ ਬੁਲਾਉਂਦੇ ਹਾਂ। ਬਾਕੀ ਚੌਂਕੀ ਵੈਸੇ ਬੱਸ ਸਟੈਂਡ ਦੇ ਅੰਦਰ ਹੀ ਹੈਗੀ ਹੈ, ਚੌਂਕੀ ਬਣੀ ਹੋਈ ਹੈ ਅਤੇ ਕੋਈ ਦਿੱਕਤ ਆਉਂਦੀ ਨਹੀਂ ਹੈਗੀ। ਵੈਸੇ ਕੋਈ ਦਿੱਕਤ ਨਹੀਂ ਆਉਂਦੀ ਹੁਣ, ਉਹ ਕਾਫੀ ਹੈ।
ਅੱਛਾ, ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ, ਸੜਕ ਜਿਹੜੀ ਆ ਉਹ 1 ਕਰੋੜ 28 ਲੱਖ ਨਾਲ ਪਾਸ ਹੋ ਗਈ ਆ, ਪਰ ਇਸ ਤੋਂ ਇਲਾਵਾ ਜਿਹੜੀਆਂ ਸੀਵਰੇਜ ਦੀਆਂ ਸਮੱਸਿਆਵਾਂ ਹੈਗੀਆਂ ਨੇ, ਉਹ ਕਿਸ ਤਰੀਕੇ ਨਾਲ ਹੋਣਗੀਆਂ?
ਦੇਖੋ ਜੀ, ਸੜਕ ਪਾਸ ਹੋਈ ਹੈ ਜੀ 1 ਕਰੋੜ 28 ਲੱਖ ਦੀ। ਜਿਹੜਾ ਸੀਵਰੇਜ ਦਾ ਕੰਮ ਹੈਗਾ ਵਾ, ਉਹ ਸਾਡੀ ਕੰਪਨੀ ਆਪਣੇ ਆਪਣੇ ਬਿਹਾਵ ਉੱਪਰ ਕਰਵਾਏਗੀ। ਉਹ 10 ਤੋਂ 15 ਲੱਖ ਰੁਪਏ ਦਾ ਕੰਮ ਹੈ ਉਹ, ਕਿਉਂਕਿ ਰੋਹਨ ਰਾਜਦੀਪ ਨੇ ਜਦੋਂ ਇਹ ਬੱਸ ਸਟੈਂਡ ਬਣਾਇਆ ਸੀ, 4 ਇੰਚੀ ਪਾਈਪ ਬੱਸ ਪਾਈ ਹੋਈ ਸੀ, ਜਿਹੜਾ ਕਿ ਮੇਰੇ ਖਿਆਲ ਨਾਲ ਘਰਾਂ 'ਚ ਵੀ ਨਹੀਂ ਕੋਈ ਪਾਉਂਦਾ, ਅਤੇ ਉਹਦੇ ਕਰਕੇ ਵੀ ਸੀਵਰੇਜ ਪ੍ਰਣਾਲੀ ਦਾ ਬੜਾ ਬੁਰਾ ਹਾਲ ਸੀ। ਅਸੀਂ ਉਹ ਪਾਈਪਾਂ ਸਾਰੀਆਂ ਪੁੱਟ ਕੇ, ਪਾਈਪਾਂ ਵੀ ਖਰਾਬ ਵੀ ਹੋ ਚੁੱਕੀਆਂ ਹੋਈਆਂ ਵਾ, ਉਹ ਆਪਾਂ ਨਵੀਆਂ ਪਾਵਾਂਗੇ, ਨਵੇਂ ਚੈਂਬਰ ਬਣਵਾਵਾਂਗੇ, ਜਿਹਦੇ ਦੇ ਨਾਲ ਵੱਧ ਤੋਂ ਵੱਧ ਪਾਣੀ ਅੰਦਰ ਨਾ ਰਵੇ, ਸਾਰਾ ਸਫਾਈ ਰਵੇ। ਸਫਾਈ ਦਾ ਆਪਾਂ ਬੜਾ ਵਧੀਆ ਧਿਆਨ ਰੱਖਿਆ ਜੇ। ਦੋ ਬਾਥਰੂਮ ਆਪਾਂ ਨਵੇਂ ਬਣਾਏ ਆ ਜੇ, ਜਿਹਦੇ ਨਾਲ ਪਬਲਿਕ ਨੂੰ ਸਹੂਲਤ ਮਿਲੇ, ਪਬਲਿਕ ਸਹੀ ਤਰੀਕੇ ਨਾਲ। ਦੇਖੋ ਜੀ, ਜਿਸ ਬੱਸ ਸਟੈਂਡ 'ਚ ਸਫਾਈ ਨਹੀਂ ਹੋਏਗੀ, ਗੰਦਗੀ ਹੋਏਗੀ ਨਾ, ਉੱਥੇ ਖਾਣ ਪੀਣ ਦੀ ਵਸਤੂ ਵੀ ਕੋਈ ਨਹੀਂ ਲਏਗਾ। ਅਤੇ ਇਸ ਕਰਕੇ ਆਪਾਂ ਬੜਾ ਬਹੁਤ ਆਪਣੇ ਵੱਲੋਂ ਬੜੀ ਕੋਸ਼ਿਸ਼ ਕਰੀਦੀ ਹੈ ਕਿ ਕਰੀ ਆਪਾਂ ਉਹਨੂੰ ਸਾਫ਼ ਰੱਖੀਏ, ਗੁਰੂ ਦੀ ਨਗਰੀ ਹੈ।
ਕਿਉਂਕਿ ਅਕਸਰ ਦੇਰ ਰਾਤ ਜੇਕਰ ਗੱਲ ਕਰਾਂ, ਕਿਤੇ ਨੇ ਕੁਝ ਖਾਣਾ ਪੀਣਾ ਹੋਵੇ ਕਿਸੇ ਨੇ ਤਾਂ ਖਾਸ ਕਰਕੇ ਸਟੇਸ਼ਨ ਜਾਂ ਬੱਸ ਸਟੈਂਡ ਹੀ ਚੇਤੇ ਆਉਂਦੇ ਆ, ਕਿਉਂਕਿ ਉੱਧਰ ਆਵਾਜਾਈ ਜ਼ਿਆਦਾ ਰਹਿੰਦੀ ਹੈ। ਅਤੇ ਜੇਕਰ ਸਾਫ਼ ਸਫਾਈ ਹੋਏਗੀ, ਤੁਹਾਨੂੰ ਲੱਗਦਾ ਲੋਕ ਜ਼ਿਆਦਾ ਆਉਣਗੇ, ਇਨਕਮ ਸੋਰਸ ਵਧਣਗੇ?
ਹਾਂਜੀ, ਜਦੋਂ ਸੜਕ ਬਣ ਜਾਏਗੀ, ਰਾਤ ਨੂੰ ਲੋਕ ਇੱਥੇ ਫਿਰ ਆਇਆ ਕਰਨਗੇ। ਰੈਸਟੋਰੈਂਟ ਬਹੁਤ ਵਧੀਆ ਬਣ ਗਏ ਹੋਏ ਆ ਇੱਥੇ ਵੀ, ਅਤੇ ਰਾਤ ਨੂੰ ਲੋਕ ਆਇਆ ਕਰਨਗੇ ਅਤੇ bus stand the income of source, ਲੋਕਾਂ ਦੀ ਜੋ ਅੰਦਰ ਬੰਦੇ ਹੈਗੇ ਉਹਨਾਂ ਦੀ ਇਨਕਮ ਵਧੇਗੀ, ਇਹ ਚੀਜ਼ ਹੋਏਗੀ।
ਸੋ ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੱਡੀਆਂ 'ਚੋਂ ਤੇਲ ਕੱਢਿਆ ਜਾਂਦਾ ਸੀਗਾ ਪਹਿਲੇ, ਇਸ ਕਰਕੇ ਬੱਸਾਂ ਵਾਲਿਆਂ ਨੂੰ ਵੀ ਬੜੀਆਂ ਮੁਸ਼ਕਲਾਂ ਆਉਂਦੀਆਂ ਹੋਣੀਆਂ। ਹੁਣ ਬੱਸਾਂ ਵਾਲੇ ਧੰਨਵਾਦ ਕਰਦੇ ਨੇ ਤੁਹਾਡਾ ਕਿ ਬੜਾ ਵਧੀਆ ਸਿਸਟਮ ਕਰਤਾ।
ਹਾਂਜੀ ਹਾਂਜੀ ਜੀ, ਅਸੀਂ ਤਾਂ ਬੱਸਾਂ ਵਾਲਿਆਂ ਗੱਲੋਂ ਵੀ ਧੰਨਵਾਦ ਕਰਦੇ ਆ। ਪਲੱਸ ਇੱਥੇ ਕੋਈ ਠੰਡੇ ਪਾਣੀ ਦੀ ਸਿਸਟਮ ਨਹੀਂ ਸੀਗਾ, ਆਪਾਂ ਠੰਡੇ ਪਾਣੀ ਦੀਆਂ ਮਸ਼ੀਨਾਂ ਲਵਾਈਆਂ ਵਾ, ਜਿਹਦੇ ਨਾਲ ਡਰਾਈਵਰਾਂ ਨੂੰ, ਕੰਡਕਟਰਾਂ ਨੂੰ, ਯਾਤਰੂਆਂ ਨੂੰ ਵੀ ਪਾਣੀ ਪੀਣ ਨੂੰ ਮਿਲਦਾ ਵਾ। ਅਤੇ ਅਸੀਂ ਟੈਂਕੀਆਂ ਹਰ 6 ਮਹੀਨੇ ਬਾਅਦ ISO company ਤੋਂ ਸਾਫ਼ ਕਰਵਾਈ ਦੀਆਂ।
ਤੇ ਦੇਖਿਆ ਜਾਵੇ ਤਾਂ ਲੰਬੇ ਸਮੇਂ ਤੋਂ ਇਨਫਰਾਸਟ੍ਰਕਚਰ ਇੱਦਾਂ ਦਾ ਹੀ ਹੈ ਬੱਸ ਸਟੈਂਡ ਦਾ, ਜਦੋਂ ਦਾ ਇਹ ਤਿਆਰ ਹੋਇਆ। ਸੋ ਕਈ ਸ਼ਹਿਰਾਂ ਦੇ ਵਿੱਚ ਬੱਸ ਸਟੈਂਡ ਵਧੀਆ ਢੰਗ ਨਾਲ ਬਣਾ ਦਿੱਤੇ ਗਏ ਨੇ। ਪਟਿਆਲੇ ਦੀ ਗੱਲ ਕਰਾਂ ਜਾਂ ਗੁਰਦਾਸਪੁਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਇੰਟਰਸਟੇਟ ਬੱਸ ਟਰਮੀਨਲ ਦਿੱਤਾ। ਸੋ ਉਸੇ ਤਰੀਕੇ ਨਾਲ ਇਹ ਵੀ ਗੁਰੂ ਨਗਰੀ ਆ, ਲੱਗਦਾ ਨਹੀਂ ਇਸ ਤਰੀਕੇ ਨਾਲ ਇੱਕ ਬੱਸ ਸਟੈਂਡ ਵਧੀਆ ਤਿਆਰ ਕਰ ਦਿੱਤਾ ਜਾਵੇ, ਕਿਉਂਕਿ ਆਟੋ ਦੇ ਜਾਮ ਲੱਗਣ ਨਾਲ ਕਾਫੀ ਸ਼ਹਿਰ ਦੇ ਵਿੱਚ ਵੀ ਮੁਸ਼ਕਲਾਂ ਆਉਂਦੀਆਂ ਨੇ। ਸੋ ਇੱਕ ਬੱਸ ਸਟੈਂਡ ਨੂੰ ਇੱਕ ਅਲੱਗ ਤੋਂ ਕੱਢ ਦਿੱਤਾ ਜਾਵੇ ਜਿੱਥੇ ਨਾ ਆਟੋਆਂ ਦਾ ਰਸ਼ ਹੋਵੇ, ਨਾ ਸ਼ਹਿਰ ਵਾਲਿਆਂ ਨੂੰ ਜ਼ਿਆਦਾ ਦਿੱਕਤ ਆਵੇ।
ਭਾਅ ਜੀ, ਇਹ ਤਾਂ ਪੰਜਾਬ ਸਰਕਾਰ ਹੀ ਸੋਚੇਗੀ, ਇਹ ਤਾਂ ਅਸੀਂ ਨਹੀਂ ਕੁਛ ਕਰ ਸਕਦੇ। ਇਹ ਤਾਂ ਪੰਜਾਬ ਸਰਕਾਰ ਹੀ ਸੋਚੇਗੀ ਇਹਦੇ ਬਾਰੇ ਤੇ ਇਹਦਾ ਤਾਂ।
ਨਹੀਂ, ਫਿਰ ਵੀ ਅਜਿਹਾ ਹੋਣਾ ਚਾਹੀਦਾ, ਕੋਈ ਅਪੀਲ ਕਰਨਾ?
ਹਾਂ, ਹੋਣਾ ਚਾਹੀਦਾ ਵੈ, ਹੋਣਾ ਚਾਹੀਦਾ ਵੈ। ਜੇ ਗੁਰੂ ਦੀ ਨਗਰੀ ਹੈਗੀ ਹੈ, ਬੱਸ ਸਟੈਂਡ ਹੋਰ ਵਧੀਆ ਹੋਣਾ ਚਾਹੀਦਾ ਵੈ, ਬਹੁਤ ਹੀ ਵਧੀਆ ਹੋਣਾ ਚਾਹੀਦਾ, ਇੰਟਰਨੈਸ਼ਨਲ ਲੈਵਲ 'ਤੇ ਹੋਣਾ ਚਾਹੀਦਾ। ਗੁਰੂ ਦੀ ਨਗਰੀ ਕਰਕੇ ਇੱਥੇ ਬਹੁਤ ਯਾਤਰੂ ਆਉਂਦਾ ਵਾ, ਲੱਖ ਸਵਾ ਲੱਖ ਬੰਦਾ ਆਉਂਦਾ ਵਾ, ਇਸ ਕਰਕੇ ਹੋਣਾ ਚਾਹੀਦਾ ਵਾ।
ਧੰਨਵਾਦ ਜੀ, ਧੰਨਵਾਦ। ਸੋ ਬਿਲਕੁਲ ਜੇਕਰ ਗੱਲ ਕਰਾਂ ਤਾਂ ਕੋਈ ਵੀ ਸੰਗਤ, ਜੇਕਰ ਸ਼ਰਧਾਲੂ ਇੱਥੇ ਆਉਂਦੇ ਹੈਗੇ ਨੇ, ਚਾਹੇ ਉਹ ਬੱਸ ਤੋਂ ਉਤਰਨ ਜਾਂ ਰੇਲ ਗੱਡੀ ਤੋਂ ਉਤਰਨ, ਸਭ ਤੋਂ ਪਹਿਲਾਂ ਇਸ ਧਰਤੀ ਨੂੰ ਨਮਸਕਾਰ ਕਰਦੇ ਨੇ, ਕਿਉਂਕਿ ਇਹ ਨਗਰੀ ਗੁਰੂ ਰਾਮਦਾਸ ਜੀ ਵੱਲੋਂ ਵਸਾਈ ਹੋਈ ਨਗਰੀ ਹੈ ਤੇ ਲੋਕ ਇੱਥੇ ਆ ਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਨੇ। ਪਰ ਜੇਕਰ ਗੱਲ ਕਰਾਂ, ਕਈ ਵਾਰ ਹਾਲਾਤ ਇੱਦਾਂ ਦੇ ਬਣ ਜਾਂਦੇ ਨੇ, ਕਈ ਵਾਰ ਟੂਰਿਸਟ ਵੀ ਇੱਥੇ ਆਉਣਾ ਪਸੰਦ ਨਹੀਂ ਕਰਦਾ, ਕਿਉਂਕਿ ਕ੍ਰਾਈਮ ਰੇਟ ਵੱਧ ਜਾਂਦਾ ਹੈ। ਕ੍ਰਾਈਮ ਰੇਟ ਵਧਣ ਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੁੰਦਾ ਹੈ। ਪਰ ਹੁਣ ਕਹਿ ਲਈਏ ਕਿ ਇੱਥੇ ਬੱਸ ਸਟੈਂਡ ਦੇ ਵਿੱਚ ਕ੍ਰਾਈਮ ਰੇਟ ਜ਼ਰੂਰ ਅੱਗੇ ਨਾਲੋਂ ਘੱਟ ਹੋਇਆ। 2 ਦਸੰਬਰ 2023 ਤੋਂ ਜੋ ਟੈਂਡਰ ਚੇਂਜ ਹੋਇਆ, ਉਸ ਤੋਂ ਬਾਅਦ ਇਹ JCC engineer private limited company ਵੱਲੋਂ ਇਹ ਇੱਕ ਵੱਡਾ ਟੈਂਡਰ ਇੱਥੇ ਨਿਕਲਿਆ ਹੈ, ਜਿਸ ਨੂੰ ਲੈ ਕੇ ਕ੍ਰਾਈਮ ਰੇਟ ਘਟਿਆ। ਰਾਤ ਨੂੰ ਜੋ ਬੱਸਾਂ ਦੇ ਡੀਜ਼ਲ ਚੋਰੀ ਹੋ ਜਾਂਦੇ ਸੀਗੇ, ਉਸ ਨੂੰ ਲੈ ਕੇ ਵੀ ਹੁਣ ਕਾਫੀ ਫਰਕ ਪਿਆ ਹੈਗਾ ਹੈ। ਤੇ ਇਹਨਾਂ ਨੇ ਕਿਹਾ ਹੈ ਕਿ ਅਸੀਂ ਠੰਡੇ ਪਾਣੀ ਦੀਆਂ ਮਸ਼ੀਨਾਂ, ਲੋਕਾਂ ਦੀ ਸਹੂਲਤਾਂ ਲਈ ਦੋ ਨਵੇਂ ਬਾਥਰੂਮ ਇਸ ਜਗ੍ਹਾ ਤੇ ਬਣਾਏ ਨੇ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸੋ ਹੁਣ ਕਹਿ ਲਈਏ ਕਿ ਕੁਝ ਹੀ ਸਮੇਂ ਤੱਕ ਇਹ ਜਿਹੜੀ ਰੋਡ ਹੈਗੀ ਆ ਬੱਸ ਸਟੈਂਡ ਦੀ ਐਂਟਰੈਂਸ ਤੋਂ ਲੈ ਕੇ ਐਗਜ਼ਿਟ ਤੱਕ, 1 ਕਰੋੜ 28 ਲੱਖ ਦੇ ਨਾਲ ਇਹ ਪਾਸ ਹੋਣੀ ਹੈ। ਸੋ ਕਹਿ ਲਈਏ ਕਿ ਅੰਮ੍ਰਿਤਸਰ ਦੇ ਵਾਸੀਆਂ ਨੂੰ ਇੱਕ ਵੱਡੀ ਸੁਗਾਤ ਮਿਲਣ ਜਾ ਰਹੀ ਹੈਗੀ ਹੈ। ਸੋ ਉਹ ਵੀ ਤਸਵੀਰਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਂਝੀਆਂ ਕਰਾਂਗੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।